ਕਿਸਾਨ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਚੰਨਪ੍ਰੀਤ ਸਿੰਘ, ADO ਖੇਤੀਬਾੜੀ ਤੇ ਕਿਸਾਨ ਭਲਾਈ ਵਿਭਾਗ ਪੰਜਾਬ, ਆਪਣੇ YouTube channel farming tips by Chanpreet Singh ਦੇ ਵਿੱਚ ਆਪਦਾ ਬਹੁਤ-ਬਹੁਤ ਸਵਾਗਤ ਕਰਦਾ। ਤੇ ਕਿਸਾਨ ਵੀਰੋ, ਅੱਜ ਆਪਾਂ ਗੱਲ ਕਰਾਂਗੇ, ਕੁਝ ਕਿਸਾਨਾਂ ਦੀਆਂ ਕੁਐਰੀਜ਼ ਆ ਰਹੀਆਂ ਸੀ ਵੀ ਜਿਹੜਾ ਆਪਣਾ ਦਾਣੇ ਆ, ਜਿਹੜੇ ਸਿੱਟੇ ਆ, ਸਿੱਟਿਆਂ ਤੇ ਜਿਹੜੇ ਗੁਲਾਬੀ ਜਾਂ ਕਹਿ ਲਈਏ ਜਾਮਣੀ ਰੰਗ ਦੇ ਜਿਹੜੇ ਆ ਧੱਬੇ ਪੈ ਰਹੇ ਆ, ਉਹਦੇ ਬਾਰੇ ਗੱਲ ਕਰਾਂਗੇ ਵੀ ਕੀ ਕਾਰਨ ਹੋ ਸਕਦਾ, ਆਪਾਂ ਨੂੰ ਸਪਰੇਅ ਕਰਨੀ ਚਾਹੀਦੀ ਹੈ ਜਾਂ ਨਹੀਂ, ਇਹਦੀ ਡਿਟੇਲ ਗੱਲ ਕਰਾਂਗੇ। ਸੋ ਜਿਹੜੇ ਨਵੇਂ ਮੇਰੇ ਕਿਸਾਨ ਵੀਰ ਜੁੜਿਆ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਦਬਾ ਲਓ ਤਾਂ ਕਿ ਜਿਹੜੀਆਂ ਤੁਸੀਂ ਮੇਰੀਆਂ ਹਰ ਵੀਡੀਓਜ਼ ਦੇਖ ਸਕੋ। ਤੇ ਜੇਕਰ ਤੁਸੀਂ ਮੇਰੇ WhatsApp group ਨਾਲ ਜੁੜਨਾ ਚਾਹੁੰਦੇ ਹੋ, ਕੋਈ ਵੀ ਫਸਲ ਸੰਬੰਧੀ ਸਮੱਸਿਆ ਹੁੰਦੀ ਹੈ, ਉਹਦੇ ਹੱਲ ਤੁਸੀਂ ਉੱਥੇ ਪੁੱਛ ਸਕਦੇ ਹੋ, ਤਾਂ ਉਹਦਾ ਨੰਬਰ ਨੋਟ ਕਰ ਲਓ 81980 11111। ਨੰਬਰ ਦੁਬਾਰਾ ਫੇਰ ਨੋਟ ਕਰ ਲਓ ਜੀ, 81980 11111। ਤਾਂ ਹੁਣ ਗੱਲ ਕਰ ਲਈਏ, ਜਿਵੇਂ ਕਿ ਆਹ ਤੁਸੀਂ ਦੇਖ ਰਹੇ ਹੋ, ਇਹ ਆਪਣਾ ਨਾਰਮਲ ਜਿਹੜੇ ਆ ਸਿੱਟੇ ਆ, ਇਹਦੇ ਵਿੱਚ ਆਪਾਂ ਨੂੰ ਦੇਖ ਲਓ ਕੋਈ ਬਿਮਾਰੀ ਨਹੀਂ, ਕੁਛ ਨਹੀਂ, ਬਿਲਕੁਲ ਨਾਰਮਲ ਹੈ। ਤੇ ਆਹ ਵਾਲਾ ਜਿਹੜਾ ਜੇਕਰ ਇਸ ਤਰ੍ਹਾਂ ਹੁੰਦੇ ਆ ਆਪਣੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਇੱਥੇ ਸਿੱਟੇ ਦੇ ਵਿੱਚ ਆਹ ਗੁਲਾਬੀ ਰੰਗ ਦੀ ਜਿਹੜੀ ਆ ਉੱਲੀ ਬਣਨ ਲੱਗ ਜਾਂਦੀ ਹੈ, ਇਹਨੂੰ ਆਪਾਂ ਕਹਿ ਲਈਏ ਇਹ ਬਿਮਾਰੀ ਦਾ ਨਾਂ ਹੈਗਾ ਸਕੈਬ ਨਾਂ ਦੀ ਬਿਮਾਰੀ ਜਾਂ ਫਜ਼ੇਰੀਅਮ ਹੈੱਡ ਬਲਾਈਟ ਕਹਿ ਸਕਦੇ ਹਾਂ। ਇਹ ਜਦੋਂ ਕਣਕ 'ਤੇ ਆਉਂਦੀ ਹੈ ਤਾਂ ਇਹਦੇ ਨਾਲ ਕੀ ਹੈ, ਜਿਹੜਾ ਸਿੱਟਾ ਹੈ ਉਹਦਾ ਕੁਛ ਰੰਗ ਹੈ ਜਿਹੜਾ ਹਿੱਸਾ ਉਹ ਫਿੱਕਾ ਪੈਣ ਲੱਗ ਜਾਂਦਾ ਹੈ ਜਾਂ ਭੂਰਾ ਹੋ ਜਾਂਦਾ। ਜਿਵੇਂ ਕਿ ਤੁਸੀਂ ਆਹ ਫੋਟੋ 'ਚ ਦੇਖ ਰਹੇ ਹੋ ਵੀ ਇੱਥੇ ਭੂਰਾ ਪੈ ਚੁੱਕਿਆ। ਅਤੇ ਇਹ ਜਦੋਂ ਜ਼ਿਆਦਾ ਨਮੀ ਹੁੰਦੀ ਹੈ ਤਾਂ ਉਦੋਂ ਇਹ ਗੁਲਾਬੀ ਰੰਗ 'ਚ ਵੀ ਜਿਹੜਾ ਕਨਵਰਟ ਹੋ ਜਾਂਦਾ, ਉਹਦੇ 'ਚ ਬਦਲ ਜਾਂਦਾ। ਗੁਲਾਬੀ ਰੰਗ ਦੀ ਜਿਹੜੀ ਹੈ ਉੱਲੀ ਹੈ ਉਦੋਂ ਸਿੱਟੇ 'ਤੇ ਦੇਖੀ ਜਾ ਸਕਦੀ ਹੁੰਦੀ ਹੈ। ਇਹ ਬਿਮਾਰੀ ਜਿਹੜਾ ਆਪਣਾ ਕਣਕ ਦਾ ਕਾਫੀ ਜ਼ਿਆਦਾ ਨੁਕਸਾਨ ਕਰਦੀ ਹੈ। ਇਹਦੇ ਨਾਲ ਕੀ ਹੈ, ਜਾਂ ਤਾਂ ਆਪਣਾ ਦਾਣਾ ਹੀ ਨਹੀਂ ਬਣਦਾ ਸਿੱਟੇ ਦੇ ਵਿੱਚ, ਜੇਕਰ ਬਣਦਾ ਵੀ ਹੈ ਤਾਂ ਉਹ ਝੁੜ ਮੁੜ ਜਿਹਾ ਹੁੰਦਾ ਜਾਂ ਕਹਿ ਲਈਏ ਛੋਟਾ ਹੁੰਦਾ, ਇਹਨਾਂ ਦਾਣਾ ਜਿਹੜਾ ਪ੍ਰੋਪਰ ਨਹੀਂ ਬਣੂਗਾ। ਸੋ ਇਹਦੇ ਨਾਲ ਝਾੜ 'ਤੇ ਕਾਫੀ ਜ਼ਿਆਦਾ ਫਰਕ ਪੈਂਦਾ। ਤਾਂ ਹੀ ਆਪਾਂ ਜਿਹੜੀਆਂ ਪਹਿਲਾਂ ਵੀ ਵੀਡੀਓਜ਼ ਪਾਈਆਂ ਹੋਈਆਂ ਵੀ ਇਹਦੇ ਲਈ ਆਪਾਂ ਕੀ ਕਰਨਾ ਹੁੰਦਾ ਕਿਸਾਨ ਵੀਰੋ, ਜਿਹੜਾ ਫਲੈਗਲੀ ਸਟੇਜ ਜਾਂ ਝੰਡੇ ਪੱਤੇ ਵਾਲੀ ਕਹਿ ਲਈਏ ਜਾਂ ਗੋਭ 'ਚ ਜਦੋਂ ਹੁੰਦਾ, ਉਦੋਂ ਆਪਾਂ ਜਿਹੜੀ ਹੈ ਫੰਗੀਸਾਈਡ ਕਰੀਏ ਤਾਂ ਆਹ ਜਿਹੜੀ ਹੈ ਦਿੱਕਤ ਤੋਂ ਆਪਾਂ ਬਚ ਸਕਦੇ ਹਾਂ। ਸੋ ਜੇਕਰ ਆਹ ਗੱਲ ਕਰੀਏ, ਹੁਣ ਕਈ ਕਿਸਾਨ ਵੀਰਾਂ ਨੇ ਜਦੋਂ ਫੋਟੋਆਂ ਭੇਜੀਆਂ ਤਾਂ ਉਹਦੇ ਵਿੱਚ ਜਿਹੜੇ ਆ ਜਾਮਣੀ ਰੰਗ ਦੇ ਧੱਬੇ ਆ ਜਿਹੜੇ ਆ ਦੇਖਣ ਨੂੰ ਮਿਲੇ ਆ। ਤਾਂ ਜਿਹੜੇ ਇਹ ਜਾਮਣੀ ਰੰਗ ਦੇ ਜਿਹੜੇ ਧੱਬੇ ਆ, ਇਹ ਸਟੈਗਨੋਸਪੋਰਾ ਗਲੂਮ ਬਲੌਚ ਦੀਆਂ ਨਿਸ਼ਾਨੀਆਂ ਨੇ। ਸਟੈਗਨੋਸਪੋਰਾ ਨੋਰੋਡਮ ਇੱਕ ਜਿਹੜੀ ਹੈ ਫੰਗਸ ਹੈ ਜਾਂ ਕਹਿ ਲਈਏ ਉੱਲੀ ਹੈ, ਜਿਹਦੇ ਕਰਕੇ ਇਹ ਹੈ ਪੈ ਰਹੇ ਹੈ। ਅਤੇ ਹੁਣ ਜੇਕਰ ਇਹਦੇ ਵਿੱਚ ਕਈਆਂ ਦੀ ਪਹਿਲਾਂ ਬੀਜੀ ਹੋਈ ਕਣਕ ਹੈ, ਕੁਛ ਵੀਰਾਂ ਨੇ ਜਿਹੜੀ ਹੈ ਪਛੇਤੀ ਬੀਜੀ ਹੈ, ਜਿੱਥੇ ਤਾਂ ਦਾਣਾ ਪੂਰਾ ਬਣ ਗਿਆ ਅਤੇ ਉੱਥੇ ਜਿਹੜੇ ਆਪਣੇ ਸਿੱਟਿਆਂ 'ਤੇ ਕੁਛ ਇਹ ਜਿਹੇ ਕਲਰ ਆ ਰਿਹਾ ਜਾਂ ਕੁਛ ਇਹ ਰੰਗ ਆ ਰਹੇ, ਆਪਣੇ ਧੱਬੇ ਪੈ ਰਹੇ ਹੈ, ਤਾਂ ਉੱਥੇ ਕੋਈ ਜ਼ਿਆਦਾ ਘਬਰਾਉਣ ਵਾਲੀ ਗੱਲ ਨਹੀਂ। ਕਈ ਵਾਰ ਜ਼ਿਆਦਾ ਟੈਂਪਰੇਚਰ ਕਰਕੇ ਵੀ ਇਹ ਹੋ ਜਾਂਦਾ ਜਾਂ ਜਦੋਂ ਨਮੀ ਹੋਵੇ। ਹੁਣ ਜਿਹੜਾ ਅੱਗੇ ਅੱਗੇ ਮੌਸਮ ਆ ਰਿਹਾ, ਉਹਦੇ ਵਿੱਚ ਜਿਹੜੀ ਹੈ ਜ਼ਿਆਦਾ ਨਮੀ ਨਹੀਂ ਰਹੂ, ਟੈਂਪਰੇਚਰ ਜ਼ਿਆਦਾ ਇਨਕਰੀਜ਼ ਹੋ ਜੂਗੀ ਅਤੇ ਇਹਨੇ ਜਿਹੜਾ ਜ਼ਿਆਦਾ ਨੁਕਸਾਨ ਨਹੀਂ ਕਰਨਾ। ਸੋ ਜਿਹੜੇ ਆਪਣੇ ਵੀਰਾਂ ਨੇ ਜਿਹੜੀ ਹੈ ਜ਼ਿਆਦਾ ਅਗੇਤੀ ਬੀਜੀ ਹੋਈ ਹੈ, ਜਿਹੜੇ ਦਾਣੇ ਭਰ ਗਏ ਹੈ, ਜਿਹੜੇ ਦਾਣਾ ਬਣ ਗਿਆ ਜਿਨ੍ਹਾਂ ਵਿੱਚ, ਉਹਨਾਂ ਵਿੱਚ ਕੋਈ ਸਪਰੇਅ ਕਰਨ ਦੀ ਲੋੜ ਨਹੀਂ। ਅਤੇ ਜਿੱਥੇ ਜਿਹੜਾ ਪਛੇਤੀ ਬੀਜੀ ਹੋਈ ਹੈ ਕਣਕ, ਜਿੱਥੇ ਯਾਨੀ ਕਿ ਦਾਣਾ ਨਹੀਂ ਬਣ ਰਿਹਾ, ਉਹ ਆਪਣਾ ਸਪਰੇਅ ਕਰ ਸਕਦੇ ਆ ਅਤੇ ਅਦਰਵਾਈਜ਼ ਜਿਹੜੀ ਹੈ ਸਪਰੇਅ ਕਰਨ ਦੀ ਲੋੜ ਨਹੀਂ। ਜੇਕਰ ਕਿਸੇ ਨੇ ਫੰਗੀਸਾਈਡ ਕਰਨੀ ਵੀ ਹੈ, ਉਹ ਸਿਰਫ ਪਛੇਤੀ ਕਣਕਾਂ ਵਾਲੀ ਜਿਹੜੀ ਕਿ ਕਹਿ ਲਈਏ 25-30 ਨਵੰਬਰ ਨੂੰ ਜਾਂ ਦਸੰਬਰ 'ਚ ਬੀਜੀ ਹੈ, ਉਹਨਾਂ ਨੂੰ ਸਪਰੇਅ ਕਰਨ ਦੀ ਲੋੜ ਆ। ਅਦਰਵਾਈਜ਼ ਜਿੱਥੇ ਤਾਂ ਇਹਨੇ ਅਟੈਕ ਹੋ ਗਿਆ, ਜਿਹੜੇ ਧੱਬੇ ਤਾਂ ਜਾਣੇ ਨਹੀਂ ਗੇ। ਅਤੇ ਜਿਹਨੇ ਪਛੇਤੀ ਕਣਕਾਂ ਵਾਲੇ ਹੈਗੇ ਆ, ਉਹ ਜੇਕਰ ਸਪਰੇਅ ਕਰਨੀ ਚਾਹੁੰਦੇ ਆ ਫੰਗੀਸਾਈਡ, ਤਾਂ ਤੁਸੀਂ ਟਰੋਬਿਨ ਜਿਹਦੇ ਲੱਗਦਾ ਉਹ ਵਾਲੀ ਸਪਰੇਅ ਕੋਈ ਵੀ ਕਰ ਸਕਦੇ ਹੋ, ਜਿਵੇਂ ਕਿ ਟਰਾਈਫਲੋਕਸੀਸਟ੍ਰੋਬਿਨ ਹੋ ਗਈ, ਪਾਇਰੀਕਲੋਸਟ੍ਰੋਬਿਨ ਹੋ ਗਈ ਜਾਂ ਅਜੋਕਸੀਸਟ੍ਰੋਬਿਨ। ਸੋ ਇਹਦਾ ਹੱਲ ਬਸ ਮੇਨ ਇਹੀ ਹੁੰਦਾ ਵੀ ਜਦੋਂ ਆਪਾਂ ਝੰਡੇ ਪੱਤੇ ਵੇਲੇ ਜਾਂ ਗੋਭ ਵੇਲੇ ਆਪਾਂ ਜਿਹੜੀ ਫੰਗੀਸਾਈਡ ਦੀ ਇੱਕ ਸਪਰੇਅ ਜ਼ਰੂਰ ਕਰੀਏ, ਜਾਂ ਜਦੋਂ 12% ਬੂਰ ਪੈਂਦਾ ਆਪਣੀ ਕਣਕ ਨੂੰ, ਉਦੋਂ ਫੰਗੀਸਾਈਡ ਜ਼ਰੂਰ ਕਰੀਏ। ਹੁਣ ਜ਼ਿਆਦਾ ਇਹਦਾ ਆਪਾਂ ਕਹਿ ਲਈਏ ਵੀ ਜ਼ਿਆਦਾ ਉਹਦੇ ਵਿੱਚ ਪੈਨਿਕ ਹੋਣ ਦੀ ਲੋੜ ਨਹੀਂ, ਜ਼ਿਆਦਾ ਘਬਰਾਉਣ ਦੀ ਲੋੜ ਨਹੀਂ। ਜੇਕਰ ਤੁਹਾਡੇ ਕਣਕ ਦੇ ਵਿੱਚ ਦਾਣਾ ਪੱਕ ਗਿਆ, ਬਣ ਗਿਆ ਪੂਰਾ, ਤਾਂ ਫਿਰ ਉੱਥੇ ਇਸ ਬਿਮਾਰੀ ਨਾਲ ਕੋਈ ਐਡਾ ਆਪਣੀ ਝਾੜ 'ਤੇ ਅਸਰ ਨਹੀਂ ਪੈਣਾ। ਅਤੇ ਜਿੱਥੇ ਕਿਤੇ ਦਾਣਾ ਹਜੇ ਨਹੀਂ ਬਣਿਆ, ਜਮਾਂ ਮਿਲਕਿੰਗ 'ਤੇ ਹਜੇ ਸਟਾਰਟ ਵਾਲੀ ਸਟੇਜ ਹੈ, ਉਹ ਜੇ ਚਾਹੁਣ ਤਾਂ ਸਪਰੇਅ ਕਰ ਸਕਦੇ ਆ, ਅਦਰਵਾਈਜ਼ ਕੋਈ ਜ਼ਿਆਦਾ ਸਪਰੇਅ ਦੀ ਲੋੜ ਨਹੀਂ, ਕਿਉਂਕਿ ਜਿਹੜਾ ਅੱਗੇ ਹੈ ਟੈਂਪਰੇਚਰ ਜ਼ਿਆਦਾ ਰਾਈਜ਼ ਹੋ ਰਿਹਾ, ਨਮੀ ਘਟੂਗੀ ਅਤੇ ਇਸ ਬਿਮਾਰੀ ਦਾ ਜਿਹੜਾ ਅਟੈਕ ਹੈ ਬਿਲਕੁਲ ਘੱਟ ਜੂਗਾ। ਸੋ ਇਹ ਸੀ ਮੇਰੀ ਅੱਜ ਦੀ ਵੀਡੀਓ। ਜੇਕਰ ਚੰਗੀ ਲੱਗੀ ਤਾਂ ਕਿਰਪਾ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ। ਧੰਨਵਾਦ।